ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੂਜਾ ਦਿਨ ਆ ਸਾਡਾ ਸਰਹੰਦ ਦੀ ਧਰਤੀ ਤੇ। ਅਸੀਂ ਅੱਜ ਜਾ ਰਹੇ ਹਾਂ ਟੋਡਰ ਮੱਲ ਦੀ ਹਵੇਲੀ ਦੇਖਣ ਤੇ ਆਜੋ ਤੁਹਾਨੂੰ ਵੀ ਦਿਖਾਉਣੇ ਆ।
ਆ ਪਹੁੰਚ ਗਏ ਜੀ, ਫਿਲਮ ਚੱਲੀ ਜਾਂਦੀ ਹੈ ਜੀ ਚਾਰ ਸਾਹਿਬਜ਼ਾਦੇ। ਐਤਕੀ ਇਕੱਠ ਬਹੁਤ ਆਈ। ਉਹ ਵੀ ਟੋਡਰ ਮੱਲ ਦੀ ਹਵੇਲੀ।
ਚੱਲ ਚੱਲ ਤੁਰਿਆ ਚੱਲ।
ਤੂੰ ਇੱਧਰ ਦੀ, ਮੈਂ ਉਹ ਬਾਈ ਦਾ ਹੱਥ ਫੜ ਲਿਆ।
ਹਾਂਜੀ, ਇੰਟਰਵਿਊ ਚੱਲਦੀਆਂ ਹੋਈਆਂ। ਇਹ ਆਈ ਜਿਹੜੀਆਂ ਰੀਲਾਂ ਵੇਖਦੇ ਹੁੰਦੇ ਤੁਸੀਂ, ਟੋਡਰ ਮੱਲ ਦੀ ਹਵੇਲੀ। ਆਹ ਸਰੋਵਰ ਜੀ ਰਾਜਿਆਂ ਦਾ।
ਹਾਂ। ਹੈ ਰੇਂਜ ਉੱਡ ਗਈ ਇੱਥੇ ਵੀ। ਖੜ ਜਾ ਜ਼ਰਾ, ਤਾਂ ਵੇਖ ਲਈ ਕੀ ਆ। ਚੱਲ ਚੱਲ। ਪੁੱਛਣ
ਪੀਰਾਂ ਦੀ ਅਜਾ।
ਉਹ ਮੇਰੇ ਨਾਲ ਤਾਂ ਗਿਆਨੀ ਕਿੱਧਰ ਗਿਆ ਓਏ? ਮੁਸਲਮਾਨਾਂ ਦੇ ਹੋਣ ਗਿਆ ਹਨਾ ਓਏ।
ਮੋੜੀਆਂ ਮਿੰਟ ਚ ਬਦਲ ਜਾਂਦਾ ਹਨਾ। ਵੇਖ ਜਾਂਦਾ ਨਾਲ ਹੀ ਪ੍ਰੇਮਿਕਾ ਦੇ ਨਾਮ ਹੀ ਲਿਖੇ ਨੇ ਕੋਈ ਆ।
ਵਲੌਗ ਬਣਾ ਦੂੰ। ਉਹਦਾ ਭਾਈ ਤੈਨੂੰ
ਹਾਂ।
ਗੰਨੇ ਦਾ ਜੂਸ ਲੱਗਿਆ ਹੋਇਆ ਜੀ। ਹਾਂ, ਕੀ ਗੱਲ ਆ, ਦੂਜਾ ਤੀਜਾ ਕੋਲਾ ਗਾੜਾ ਹਨਾ ਉਹਦੇ, ਪਾਣੀ ਪੂਣੀ ਨਹੀਂ ਪਾਇਆ ਵਿੱਚ।
ਪੂਰਾ ਸਿਰਾ।
ਸੋਨੂ ਦਾ ਤੀਜਾ ਏ। ਓਏ ਇਹ ਕਹਿ ਕਿ ਨਹੀਂ ਕਹਿੰਦੇ ਦੋ ਦੋ, ਕੋਈ ਨਹੀਂ ਇੱਥੇ, ਕੋਈ ਨਹੀਂ। ਲੈ ਹੈਪੀ ਦਾ ਹੋ ਗਿਆ ਗਾ ਤੇ ਇੱਧਰ ਦੋ ਚਾਰ ਪੀਰਾ ਪੀਰਾ ਉਹ ਫਿਰ ਪੀ ਕੇ ਹਟਿਆ, ਹੁਣ ਮੁੱਕਰ ਗਿਆ ਬਾਈ।
Too much rush, too much.
Yes, Too much.
ਬਹੁਤ ਬੁਰਾ ਹਾਲ ਆ ਬਾਈ। ਐਤਕੀ ਸੰਗਤ ਬਾਹਲੀ ਜ਼ਿਆਦੇ ਆ,
ਇਕੱਠ ਬਈ ਸਾਰਿਆਂ ਨਾਲੋਂ ਵੱਧ ਹੈ।
ਸਾਰਿਆਂ ਨਾਲੋਂ ਵੱਧ ਇਕੱਠ ਐਤਕੀ ਆ ਇਸ ਸਾਲ ਆ। ਅੱਠ ਸਾਲ ਹੋ ਗਏ ਆਉਂਦਿਆਂ ਨੂੰ, ਇੰਨਾ ਇਕੱਠ ਨਹੀਂ ਵੇਖਿਆ ਸੀ ਬਾਈ।
ਹੂੰ ਆਪਾਂ ਤਾਂ ਬਈ ਤਿੰਨਾਂ ਕੁ ਸਾਲਾਂ ਤੋਂ ਆਉਂਦੇ ਆ ਬਈ, ਅੱਠ ਸਾਲ ਤੋਂ ਆਉਂਦਾ, ਨਿੱਕਾ ਹੁੰਦਾ ਆਉਂਦਾ ਹੁੰਦਾ ਜੀ ਆਪਦੇ ਡੈਡੀ ਨਾਲ।
ਬਹੁਤ ਇਕੱਠ ਆ ਐਤਕੀ।
ਇਕੱਠ ਆਈ, ਅੱਜ ਤੋਂ ਟਰੈਕਟਰ ਨਿਕਲਣੇ ਸ਼ੁਰੂ ਹੋ ਜਾਣੇ ਆ, ਬਸ ਤਿੰਨ ਤਿੰਨ ਚਾਰ ਚਾਰ ਘੰਟਿਆਂ ਨੂੰ ਬਾਹਰ ਨਿਕਲੂਗਾ ਟਰੈਕਟਰ fatehgarh sahib ਚੋਂ। ਵੇਖ ਲਓ, ਇੱਕ ਘੰਟੇ ਵਿੱਚ ਮਸਾਂ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਮਸਾਂ ਹੀ ਨਿਕਲੂਗਾ। ਦੋ ਨਿਕਲ ਜੇ ਬਹੁਤ ਆ, ਕਿਉਂਕਿ ਇਕੱਠ ਹੀ ਇੰਨਾ ਜੀ।
ਕੋਈ ਹਾਲ ਨਹੀਂ,
ਹਾਂਜੀ, ਗੁਰਦੁਆਰਾ ਸਾਹਿਬ ਤੋਂ ਹਜੇ ਬਹੁਤ ਦੂਰ ਆ ਜੀ, ਦੋ ਕਿਲੋਮੀਟਰ ਪਿਆ ਹਜੇ ਗੁਰਦੁਆਰਾ ਸਾਹਿਬ, ਇਹ ਤੋਂ ਅੱਗੇ ਇੰਨੀ ਵਾਟ ਹੋਰ ਆ ਜੀ। ਉਹ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਨਿਕਲਿਆ ਕਹਿੰਦੇ ਜੀ ਟ੍ਰੈਫਿਕ ਤੋਂ, ਕਿੱਥੋਂ ਬਾਹਰ ਆ ਗਿਆ। ਬਹੁਤ ਘੱਟ ਆ ਬਈ ਆਪਣਾ।
ਬਹੁਤ ਇਕੱਠ ਆ ਬਾਈ।
ਆਹ ਹੀ ਇੱਥੇ ਲੈ ਟਰਾਲਾ ਲੱਗਾ, ਹੁਣ ਜਾਂਦੇ ਆ ਟਰਾਲੇ 'ਚ ਰੈਸਟ ਕਰਕੇ ਘੰਟਾ, ਫੇਰ ਦਿਖਾਉਣੇ ਆ ਅੱਗੇ ਹੀ ਤੁਹਾਨੂੰ ਕੀ ਮਾਹੌਲ ਚਾਲ ਆ। ਲੈ ਵੀ ਮਿੱਤਰਾ, ਪਹੁੰਚ ਗਏ ਆਪਾਂ ਟਰਾਲੇ ਤੇ। ਆ ਬੰਦੇ ਚਲੋ।
ਉਹ ਨੋਰੀ ਤਰ ਗਏ।
ਆਵੇ ਆ ਗਏ, ਉਹ ਗਏ ਸਿੱਧਾ ਟਰਾਲੇ 'ਚ। ਤੁਸੀਂ ਟਾਈਮ ਨਹੀਂ ਆ ਗਏ।
ਨਹੀਂ, ਹੁਣੇ ਹੁਣੇ ਮੂਰੇ ਮੂਰੇ ਆਏ ਆ, ਇੱਕ ਮਿੰਟ ਹੋਇਆ।
ਨਿਹੰਗ ਤਾਂ ਲੜੀ ਜਾਂਦੇ ਆ ਹੁਣ। ਇਕੱਠ ਵੱਧ ਗਿਆ ਬਾਹਰ, ਟਰਾਲਾ ਟਰੈਕਟਰ ਕੋਈ ਨਹੀਂ ਨਿਕਲਣਾ, ਜਿਹੜਾ ਤੁਰੇ ਆਉਂਦੇ ਘੰਟੇ ਦੋ ਘੰਟਿਆਂ 'ਚ ਨਿਕਲਣਗੇ।
ਛੋੜ ਜੋ।
ਆ ਜੀ ਬੜੀ ਮੁਸ਼ਕਲਾਂ ਦੇ ਨਾਲ ਆ ਬੰਦੇ ਵੀ ਪਹੁੰਚ ਗਏ। ਇਕੱਠ ਵਰ ਆਈ ਬਈ। ਹੁਣ ਟਰਾਲੇ 'ਚ ਬਹਿਨੇ ਆ, ਫੇਰ ਵੇਖਦੇ ਆ ਹੱਥ ਨੇ ਕਿੱਥੇ ਜਾਣਾ। ਹੌਲੀ ਹੌਲੀ ਸੰਗਤ ਪਹੁੰਚੀ ਚੱਲਦੀ ਆ। ਹਾਂ, ਉਹ ਜੋਤੀ ਸਰੂਪ ਸੇਵਾ ਕਰਾਂਗੇ ਬਾਬਿਆਂ ਦੀ।
ਹਾਂ ਕਰਨੀ ਕਾਦਾ ਜਾ ਆਉਣੇ ਆ ਫਿਰ, ਜਾਣਾ ਤਾਂ ਫਿਰ ਨਾਲੇ ਕੱਲ ਨੂੰ ਤਾਂ ਤੁਰਨਾ ਆਉਣੇ ਆ।
ਅੱਧੇ ਘੰਟੇ ਨੂੰ ਚੱਲਦੇ ਆ।
ਚੱਲ ਫਿਰ ਬਹਿ ਜਾ ਅੱਧਾ ਘੰਟਾ।
ਹਾਂਜੀ, ਹੁਣ ਚੱਲਦੇ ਹਾਂ ਕਿਲ੍ਹੇ 'ਚ, ਜੋ ਆ ਸੂਬਾ ਸਰਹੰਦ ਦਾ ਕਿਲ੍ਹਾ। ਚੱਲਦੇ ਹਾਂ ਉੱਥੇ ਤੇ ਵਿਖਾਉਣੇ ਆ ਅੱਗੇ ਅੱਗੇ।
ਹਾਂ,
ਹਾਂ ਵੇਖੋ, ਸਾਰੇ ਥੱਲੇ ਹੀ ਆ, ਉਹਨਾਂ ਹੀ ਥੱਲੇ ਆ, ਉਹਨਾਂ ਹੀ ਉੱਤੇ।
ਸਰੰਗਾਂ
ਇੱਧਰ ਪਰਾਂ ਕਰ।
ਰਾਤ ਨੂੰ ਤਾਂ ਏਦਾਂ ਨਹੀਂ ਆਣਾ ਯਾਰ।
ਆਵੇ ਗਾਂ ਨੂੰ ਵੀ ਆ। ਉਹ ਵੇ ਗਾਂ ਵੀ ਬਣਾਉਂਦੀ ਆ।
ਲਾਈਟ ਨਾ ਬੰਦ ਕਰੋ, ਪੈਰ ਪੂਰ ਨਾ ਪੈ ਜੇ। ਓਏ ਹਜੇ ਤਾਂ ਪਿਆ, ਹਜੇ ਤਾਂ ਬਹੁਤ ਕਿਲਾ ਬਣਿਆ। ਨਹੀਂ ਨਹੀਂ,
ਓਹੋ ਆਖੂ ਓਏ ਆਦੇ ਬੈਠਣ ਬੁੱਠਣ ਨੂੰ ਹੀ ਸੀ ਸਾਰਾ ਥਾਂ।
ਹਾਂ, ਇਹ ਅੱਧਾ ਤਾਂ ਢਿਆ ਢੁਆ ਵਾ। ਆਹ ਪਾਣੀ ਵਾਲਾ ਸਿਸਟਮ ਆ, ਜਿਹੜੀਆਂ ਨਾਲੀਆਂ ਆਹ ਕਮਰੇ ਹੋਣੇ ਇੱਧਰ
ਡੂੰਘੇ ਅੰਡਰਗਰਾਉਂਡ।
ਨੇ ਉੱਤੇ ਤਾਂ ਉਹ ਕੰਧਾਂ ਡਿੱਗੀਆਂ।
ਨਹੀਂ ਨਹੀਂ,
ਆਪਾਂ ਜਾਣਾ
ਚੱਲ ਆਉਂਦੇ ਆ।
ਰਾਤ ਨੂੰ ਜਾਵਾਂਗੇ।
ਹੋਰ ਪਹਿਲਾਂ ਉੱਤੋਂ ਵੇਖ ਲੈਂਦੇ ਫਿਰ ਥੱਲੇ।
ਹੈ ਦਿਲ
ਕਿੰਨੇ
ਕਿਹੜਾ ਆਇਆ ਸੋਨੂ?
ਇਹ ਤਾਂ ਮੈਂ ਆ, ਸਿੱਧੂ ਆ।
ਸੂਬਾ ਹੈ ਨਹੀਂ।
ਇਹਦਾ ਵੀ ਨਹੀਂ ਕਰਦਾ ਘਰੇ ਦਾ, ਇਹਦੇ ਮੁੱਖੀਆਂ ਹੀ ਪੈਣੀਆਂ ਘਰ।